ਛੋਟਾ ਜਿਹਾ ਪ੍ਰੋਗਰਾਮ ਹੈ ਤੇ ਬੱਚਿਆਂ ਨਾਲ ਆਪਾਂ ਵੀ ਸਾਰੇ ਲੰਚ ਕਰਾਂਗੇ, ਬੱਚਿਆਂ ਦੇ ਲੰਚ ਦਾ ਪ੍ਰਬੰਧ ਹੈ ਤੇ ਲਾ ਕੇ ਦਿੱਤੀ, ਉਹ ਵੀ ਲੈ ਕੇ ਆਂਦੀ ਹੈ। ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਉੱਥੇ ਚੱਲਦੇ ਹਾਂ। ਉੱਥੇ 10 ਮਿੰਟ ਹਾਲ 'ਚ, ਵੱਡਾ ਹਾਲ ਆ, ਮੈਂ ਦੇਖ ਕੇ ਆਇਆ, ਉੱਥੇ ਬੈਠ ਕੇ ਨਾਲੇ ਆਪਾਂ ਕਵਰੇਜ ਕਰ ਲਾਂਗੇ ਤੇ ਖਾਣਾ ਛਕ ਲਾਂਗੇ, ਫਿਰ ਆਪਾਂ। ਸੋ ਮਿਹਰਬਾਨੀ।
ਹਾਂਜੀ ਭੱਲਾ ਸਾਹਿਬ, ਅੱਜ ਤੁਹਾਡਾ ਬਰਥਡੇ ਸੀਗਾ ਤੇ ਅੱਜ ਇੱਥੇ ਸਕੂਲ 'ਚ ਪਹੁੰਚੇ, ਕੀ ਕਹਿਣਾ ਚਾਹੋਗੇ?
ਜੀ। ਗੱਲ ਇਹ ਹੈ ਵੀ ਇਹ ਜੋ ਬੱਚੇ ਆ, ਇਹ ਨਾ ਸੁਣ ਸਕਦੇ ਆ ਤੇ ਨਾ ਬੋਲ ਸਕਦੇ। ਜੇ ਕਿਸੇ ਨੇ ਪ੍ਰਮਾਤਮਾ ਦੇ ਦਰਸ਼ਨ ਕਰਨੇ ਹੋਣ ਤਾਂ ਉਹ ਇਸ ਸਕੂਲ ਦੇ ਵਿੱਚ ਆ ਜਾਏ। ਮੈਨੂੰ ਪਹਿਲਾਂ ਵੀ ਇਸ ਸਕੂਲ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਸੋ ਮੈਂ ਅੱਜ ਸਵੇਰੇ ਰੁੱਖਾਂ ਦੇ ਨਾਲ ਜਨਮ ਦਿਨ ਮਨਾਇਆ, ਅੱਜ ਇਹਨਾਂ ਬੱਚਿਆਂ ਦੇ ਨਾਲ, ਕਿਉਂਕਿ ਹਮੇਸ਼ਾ ਹੀ ਮੈਂ ਮੇਰੀ ਤਮਾਮ ਜ਼ਿੰਦਗੀ ਸਮਾਜ ਸੇਵਾ ਦੇ ਲੇਖੇ ਲਾਈ ਹੈ। ਔਰ ਇਹ ਬੱਚੇ ਦੇਖੋ, ਦੇਖੋ, ਤੁਸੀਂ ਮਹਿਸੂਸ ਕਰੋ, ਮਹਿਸੂਸ ਕਰੋ ਵੀ ਨਾ ਇਹਨਾਂ ਨੂੰ ਸੁਣਦਾ, ਨਾ ਇਹ ਬੋਲ ਸਕਦਾ, ਪਰ ਭਾਵਨਾਵਾਂ ਸਮਝਦੇ ਆ। ਇਹ ਫੁੱਲ ਲੈ ਕੇ ਆਏ ਆ, ਸਵਾਗਤੀ ਭਾਵਨਾਵਾਂ, ਤੇ ਇਹ ਪ੍ਰਮਾਤਮਾ ਦੀ ਕਿਰਪਾ ਤੋਂ ਬਿਨਾਂ ਸੰਭਵ ਨਹੀਂ ਹੋ ਸਕਦਾ। ਸੋ ਇਸ ਤੋਂ ਵੱਡੀ ਗੱਲ, ਇਸ ਤੋਂ ਮੇਰੇ ਲਈ ਖੁਸ਼ੀ ਦੀ ਗੱਲ ਕੋਈ ਹੋਰ ਹੋ ਨਹੀਂ ਸਕਦੀ। ਸੋ ਇਸੇ ਕਰਕੇ ਮੈਂ ਅੱਜ ਇਹਨਾਂ ਬੱਚਿਆਂ ਦੇ ਵਿੱਚ ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ, ਜਿਸ ਨੇ ਮੈਨੂੰ ਇਨਸਾਨੀ ਜੀਵਨ ਦੇ ਵਿੱਚ ਮੈਨੂੰ ਜਨਮ ਦਿੱਤਾ ਹੈ ਔਰ ਲੋਕਾਂ ਵੱਲੋਂ ਪਿਆਰ, ਸਤਿਕਾਰ, ਪੰਜਾਬ ਦੀ ਸੇਵਾ ਕਰਨ ਦਾ ਮੌਕਾ, ਇਸ ਜ਼ਿਲ੍ਹੇ ਦੀ ਸੇਵਾ ਕਰਨ ਦਾ ਮੌਕਾ, ਮੇਰੇ ਪਿੰਡ ਦੀ ਸੇਵਾ ਕਰਨ ਦਾ ਮੌਕਾ, ਮੇਰੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਤੇ ਮੈਨੂੰ ਉਹ ਤਾਕਤ ਦਿੱਤੀ ਆ ਪਰਮਾਤਮਾ ਨੇ। ਸੋ ਇਸ ਲਈ ਮੈਂ ਹਮੇਸ਼ਾ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦਾ ਔਰ ਇਹਨਾਂ ਬੱਚਿਆਂ ਦੀ ਮੈਂ ਸੁੱਖ ਮੰਗਦਾ, ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ, ਬੇਨਤੀ ਕਰਦਾ ਵੀ ਵਾਹਿਗੁਰੂ, ਤੂੰ ਭਾਵੇਂ ਇਹਨਾਂ ਨੂੰ ਸੁਣਨ ਤੋਂ ਤੇ ਬੋਲਣ ਤੋਂ ਵਾਂਝੇ ਰੱਖਿਆ, ਪਰ ਇਹ ਬੱਚੇ ਖੂਬ ਤਰੱਕੀਆਂ ਕਰਨ, ਇਹ ਬੱਚੇ ਇੱਕ ਸਫਲ ਇਨਸਾਨ ਬਣਨ। ਸਾਡੇ ਕਮਿਸ਼ਨਰ ਸਾਹਿਬ ਇੱਥੇ, ਉਹ ਦੇਖ ਨਹੀਂ ਸਕਦੇ, ਦੇਖ ਨਹੀਂ ਸਕਦੇ, ਪਰ ਕਮਿਸ਼ਨਰ ਹੈ। ਮੈਂ ਕਹਿੰਦਾ ਸਾਡੇ ਇਹ ਬੱਚੇ ਵੀ ਕਮਿਸ਼ਨਰ ਬਣਨ, ਇਹ ਬੱਚੇ ਵੀ ਡੀਸੀ ਬਣਨ, ਇਹ ਬੱਚੇ ਵੀ ਅਫਸਰ ਬਣਨ, ਸਾਰੀਆਂ ਸੁੱਖ ਸਹੂਲਤਾਂ ਇਹਨਾਂ ਦੇ ਪੈਰਾਂ 'ਚ ਹੋਣ। ਇਹਨਾਂ ਨੂੰ ਇਸ ਗੱਲ ਦਾ ਇਹਨਾਂ ਦੇ ਮਨ ਦੇ ਵਿੱਚ ਕਿਤੇ ਇਹ ਸੋਚ ਨਾ ਆਵੇ ਵੀ ਪਰਮਾਤਮਾ ਨੇ ਸਾਨੂੰ ਬੋਲਣ ਤੇ ਸੁਣਨ ਤੋਂ ਵਾਂਝੇ ਰੱਖਤਾ, ਪਰ ਦੂਸਰੇ ਪਾਸੇ ਪਰਮਾਤਮਾ ਨੇ ਸਾਨੂੰ ਤਾਕਤ ਬਖਸ਼ੀ ਹੈ। ਇਹ ਉਸ ਗੱਲ ਦੇ ਲਈ ਪਰਮਾਤਮਾ ਦੇ ਸ਼ੁਕਰਾਨਾ ਕਰਨ ਦੇ ਯੋਗ ਬਣਨ, ਇਹ ਮੇਰੀ ਸੋਚ ਹੈ।
ਇਸ ਸਕੂਲ ਲਈ ਗ੍ਰਾਂਟ ਦੀ ਵੀ ਬਹੁਤ ਜ਼ਰੂਰਤ ਹੈ ਕਿਉਂਕਿ ਬਹੁਤ ਖਰਚਾ ਹੁੰਦਾ।
ਹਾਂ, ਬੇਨਤੀ ਹੈ, ਮੈਂ ਪਹਿਲਾਂ ਵੀ ਆਇਆ ਸੀਗਾ, ਮੈਂ ਪ੍ਰਿੰਸੀਪਲ ਮੈਡਮ ਸ਼੍ਰੀਮਤੀ ਭੱਲਾ ਜੀ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਕਿਰਪਾ ਕਰਕੇ ਮੈਨੂੰ ਇੱਕ ਲੈਟਰ ਲਿਖ ਕੇ ਦਿਓ, ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਥੇ ਲੈ ਕੇ ਆਉਣਾ ਚਾਹੁੰਦਾ। ਮੈਨੂੰ ਪੂਰਨ ਵਿਸ਼ਵਾਸ ਹੈ ਕਿ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਇਸ ਤਰ੍ਹਾਂ ਦੀਆਂ ਸੇਵਾਵਾਂ ਦੇਣ ਵਾਲੀਆਂ ਸੰਸਥਾਵਾਂ ਨੂੰ ਲੱਭਦੇ ਫਿਰਦੇ ਆ। ਉਹ ਚਾਹੁੰਦੇ ਨੇ ਕਿ ਮੈਂ ਵੀ ਇਹਨਾਂ ਬੱਚਿਆਂ ਦੇ ਸੰਗ ਖੜ੍ਹਾਂ, ਉਹ ਵੀ ਚਾਹੁੰਦੇ ਨੇ ਕਿ ਮੈਂ ਵੀ ਇਹਨਾਂ ਬੱਚਿਆਂ ਨੂੰ ਹਰ ਤਰ੍ਹਾਂ ਸਹੂਲਤਾਂ ਮੁਹੱਈਆ ਕਰਾਵਾਂ। ਮੈਂ ਅੱਜ ਵੀ ਤੁਹਾਡੇ ਕੈਮਰੇ ਜ਼ਰੀਏ ਕਹਿੰਦਾ ਵੀ ਜੋ ਵੀ ਇਸ ਸਕੂਲ ਦੀ ਲੋੜ ਹੈ, ਸਹੂਲਤਾਂ ਦੀ ਲੋੜ ਹੈ, ਗ੍ਰਾਂਟ ਦੀ ਲੋੜ ਹੈ, ਕਿਰਪਾ ਕਰਕੇ ਮੈਨੂੰ ਲਿਖਤੀ ਤੌਰ 'ਤੇ ਲੈਟਰ ਦੇਣ ਔਰ ਉਸ ਲੈਟਰ ਤੋਂ ਮੈਂ ਅੱਗੇ ਕਾਰਵਾਈ ਕਰਕੇ ਮੁੱਖ ਮੰਤਰੀ ਸਾਹਿਬ ਤੋਂ ਅਤੇ ਸਰਕਾਰ ਤੋਂ ਇਸ ਸਕੂਲ ਨੂੰ ਸਾਰੀਆਂ ਸਹੂਲਤਾਂ ਉਪਲਬਧ ਕਰਾਉਣ ਦੇ ਵਿੱਚ ਮੇਰੀ ਪੂਰੀ ਕੋਸ਼ਿਸ਼ ਰਹੂਗੀ। ਕੱਲ੍ਹ ਹੀ ਵਰਿੰਦਰ ਕੁਮਾਰ ਜੀ ਗੋਇਲ 5 ਲੱਖ ਰੁਪਈਆ ਇਸ ਸਕੂਲ ਨੂੰ ਗ੍ਰਾਂਟ ਦੇ ਕੇ ਗਏ ਆ। ਅਸੀਂ ਹਮੇਸ਼ਾ ਇਸ ਸਕੂਲ ਦੀ ਬਿਹਤਰੀ ਦੇ ਲਈ ਹਾਜ਼ਰ ਤੇ ਤਤਪਰ ਹਾਂ।
ਜਿਵੇਂ ਹੋਰ ਸਕੂਲ ਵੀ ਹੈ, ਉਹਨਾਂ ਨੇ ਸੁਣਾਏ ਗਏ, ਬਹੁਤ ਸਹੂਲਤਾਂ ਦਿੱਤੀਆਂ, ਇਸ ਸਕੂਲ ਨੂੰ ਵੀ ਹੋਰ ਸਹੂਲਤਾਂ ਦਿੱਤੀਆਂ ਜਾਣਗੀਆਂ।
ਮੈਂ ਫਿਰ ਬੇਨਤੀ ਕਰੂੰਗਾ ਕਿ ਕੀ ਹੁੰਦਾ ਹੈ, ਜਿਵੇਂ ਮੈਂ ਸਕੂਲ ਦੇ ਵਿੱਚ ਆਇਆ, ਤੁਸੀਂ ਅੱਜ ਹੀ ਦੇਖਿਓ ਵੀ ਜਿਹੜੀਆਂ ਤੁਹਾਡੀਆਂ ਖਬਰਾਂ ਨੇ ਕਿਵੇਂ ਸਾਰੇ ਪੰਜਾਬ ਦੇ ਵਿੱਚ, ਕਿਵੇਂ ਪੰਜਾਬ ਤੋਂ ਬਾਹਰ ਵੀ ਇਹ ਗੱਲਾਂ ਜਾਣਗੀਆਂ। ਔਰ ਸਾਡੇ ਪਹਿਲਾਂ ਵਾਲੇ ਲੀਡਰਾਂ ਦੀ ਵੀ ਡਿਊਟੀ ਬਣਦੀ ਸੀ, ਸਾਡੇ ਪ੍ਰਸ਼ਾਸਨ ਸਾਹਿਬ ਜਿੰਨੇ ਵੀ ਇੱਥੇ ਡੀਸੀ ਸਾਹਿਬ ਆਏ, ਉਹ ਹਮੇਸ਼ਾ ਇਸ ਸਕੂਲ ਦੀ ਬਿਹਤਰੀ ਲਈ ਯਤਨਸ਼ੀਲ ਹੈ, ਕੋਈ ਸ਼ੱਕ ਨਹੀਂ। ਪਰ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਮੈਨੂੰ ਲੱਗਦਾ ਵੀ ਇਸ ਪਾਸੇ ਕੋਈ ਬਹੁਤਾ ਧਿਆਨ ਦੇਣਾ। ਮੈਂ ਤੁਹਾਨੂੰ ਫਿਰ ਕਹਿੰਦਾ, ਮੈਂ ਇਸ ਕਮੀ ਨੂੰ ਪੂਰੀ ਕਰਨ ਦੀ ਅੱਜ ਤੋਂ ਹੀ ਪੂਰੀ ਕੋਸ਼ਿਸ਼ ਕਰੂੰਗਾ। ਮੈਂ ਪਹਿਲਾਂ ਹੀ ਸ਼ਰਮਾ ਜੀ ਨੂੰ ਦਫ਼ਤਰ ਦੇ ਵਿੱਚ ਕਹਿ ਕੇ ਆਇਆ ਵੀ ਕਿਰਪਾ ਕਰਕੇ ਸੀਐਮ ਦੇ ਸਾਹਿਬ ਦੇ ਨਾਮ ਮੈਨੂੰ ਇੱਕ ਲੈਟਰ ਲਿਖ ਕੇ ਦਿਓ, ਕਿਉਂਕਿ ਸੀਐਮ ਸਾਹਿਬ ਚਾਹੁੰਦੇ ਨੇ ਕਿ ਮੈਂ ਇਸ ਤਰ੍ਹਾਂ ਦੇ ਸਕੂਲਾਂ ਦੇ ਵਿੱਚ ਜਾਵਾਂ, ਇਸ ਤਰ੍ਹਾਂ ਦੇ ਬੱਚਿਆਂ ਦੀ ਬਾਂਹ ਫੜਾਂ। ਸੋ ਮੇਰੇ ਪ੍ਰਬੰਧਕਾਂ ਨੂੰ ਵਾਰ-ਵਾਰ ਬੇਨਤੀ ਹੈ ਕਿ ਮੈਨੂੰ ਜ਼ਰੂਰ ਇਸ ਸੰਬੰਧੀ ਲਿਖਤੀ ਲੈਟਰ ਦਿੱਤਾ ਜਾਵੇ ਤਾਂ ਜੋ ਮੈਂ ਇਸ ਸਕੂਲ ਦੀ ਬਿਹਤਰੀ ਦੇ ਵਿੱਚ ਆਪਣਾ ਤਿਣਕਾ ਮਾਤਰ ਯੋਗਦਾਨ ਪਾ ਸਕਾਂ।
ਇਸ ਸਕੂਲ 'ਚ ਅੱਜ ਪਹੁੰਚੇ ਸੀ ਤੇ ਫਿਰ ਕਿਸ ਤਰ੍ਹਾਂ ਬੱਚਿਆਂ ਨਾਲ ਜਨਮ ਦਿਨ ਮਨਾਇਆ?
ਹਾਂਜੀ,
ਬੱਚਿਆਂ ਨਾਲ ਕਿਸ ਤਰ੍ਹਾਂ ਜਨਮ ਦਿਨ ਮਨਾਇਆ ਗਿਆ?
ਬੱਚਿਆਂ ਜੀ ਇਹਨਾਂ ਤੋਂ ਮਠਿਆਈ ਲੈ ਕੇ ਆਂਦੀ ਹੈ ਜੀ, ਇਹਨਾਂ ਦੇ ਨਾਲ ਰੋਟੀ ਬਹਿ ਕੇ ਛਕਾਂਗੇ, ਇਹਨਾਂ ਨੂੰ ਸਪੋਰਟਸ ਕਿੱਟ ਦਿੱਤੀ ਹੈ ਤੇ ਬਸ ਇਹਨਾਂ ਨਾਲ ਗੱਲਾਂ ਦਾ ਆਦਾਨ ਪ੍ਰਦਾਨ ਕੀਤਾ। ਜੋ ਵੀ ਸਾਡੇ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਹੋਰ ਵੀ ਲੋੜ ਹੈ, ਮੈਂ ਨਿੱਜੀ ਤੌਰ 'ਤੇ ਵੀ ਉਸ ਨੂੰ ਕਰਨ ਦੇ ਲਈ ਯਤਨਸ਼ੀਲ ਹਾਂ ਤੇ ਸਰਕਾਰ ਦੇ ਤੌਰ 'ਤੇ। ਲਓ ਜੀ।